ਸਤਿ ਸ਼੍ਰੀ ਅਕਾਲ, ਮੈਂ ਰਮਨਦੀਪ Dastak ਤੇ ਇੱਕ ਵਾਰੀ ਫਿਰ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ। ਸ਼ੁਕਰਾਨਾ ਸੀਰੀਜ਼ ਦੇ ਵਿੱਚ ਅੱਜ ਸਾਡਾ ਤੀਜਾ ਦਿਨ ਹੈ, ਤੀਜਾ aitbaar। ਤੇ ਅੱਜ ਜਿਸ ਗੱਲ ਦਾ ਅਸੀਂ ਆਪਣੀ ਕੁਦਰਤ ਨੂੰ, ਕਾਇਨਾਤ ਨੂੰ ਸ਼ੁਕਰੀਆ ਅਦਾ ਕਹਿਣਾ, ਉਹ ਹੈਗਾ ਪਾਣੀ, ਜਲ, ਨੀਰ। ਉਹਨੂੰ ਕੋਈ ਵੀ ਇਹਨਾਂ ਚੋਂ ਅਸੀਂ ਨਾਂ ਦੇ ਸਕਦੇ ਹਾਂ, ਪਰ ਉਹਦੀ ਅਹਿਮੀਅਤ ਇੱਕੋ ਹੀ ਆ ਸਾਡੀ ਜ਼ਿੰਦਗੀ 'ਚ ਕਿ ਅਸੀਂ ਜਿਉਂ ਰਹੇ ਹਾਂ, ਸਾਹ ਲੈ ਰਹੇ ਹਾਂ ਇਸ ਧਰਤੀ ਤੇ ਪਾਣੀ ਦੀ ਵਜ੍ਹਾ ਕਰਕੇ। ਕੁਦਰਤ ਨੇ ਜਿਸ ਧਰਤੀ ਤੇ ਸਾਨੂੰ ਜਨਮ ਦਿੱਤਾ, ਉਸ ਧਰਤੀ ਦੇ ਹੇਠ 70% ਪਾਣੀ ਹੈ, ਤਾਂ ਕਿ ਜਿਹੜਾ ਮਨੁੱਖ ਦਾ ਜੀਵਨ ਆ ਉਹ ਇੱਥੇ ਸੰਭਵ ਹੋ ਸਕੇ। ਉਸ ਪਾਣੀ ਨਾਲ ਸਾਨੂੰ ਸਾਹ ਲੈਣ ਵਾਸਤੇ ਜਿਹੜੀ ਆਕਸੀਜਨ ਮਿਲਦੀ ਹੈ, ਉਹ ਦਰਖਤ ਉੱਗਦੇ ਆ ਉਸ ਪਾਣੀ ਕਰਕੇ। ਧਰਤੀ ਹੇਠਲਾ ਪਾਣੀ ਹੈ, ਬਨਸਪਤੀ ਸਾਰੀ ਉੱਗਦੀ ਹੈ, ਪੇੜ ਪੌਦੇ, ਫਲ, ਫਸਲਾਂ, ਜੋ ਵੀ ਅਸੀਂ ਖਾਂਦੇ ਹਾਂ, ਜਿਹੜਾ ਵੀ ਅਨਾਜ ਅਸੀਂ ਖਾਂਦੇ ਹਾਂ, ਧਰਤੀ ਪੈਦਾ ਕਰਦੀ ਹੈ। ਧਰਤੀ ਇਸੇ ਕਰਕੇ ਪੈਦਾ ਕਰਦੀ ਹੈ ਕਿਉਂਕਿ ਉਹ ਪਾਣੀ ਨਾਲ ਜ਼ਰਖੇਜ਼ ਰਹਿੰਦੀ ਆ। ਪਾਣੀ ਕਰਕੇ ਉਹ ਫਸਲਾਂ ਉੱਗਦੀਆਂ ਨੇ, ਧਰਤੀ ਸਾਨੂੰ ਉਹ ਫਸਲਾਂ ਦਿੰਦੀ ਹੈ, ਅਸੀਂ ਖਾਂਦੇ ਹਾਂ ਤੇ ਸਾਡਾ ਜੀਵਨ ਸੰਭਵ ਹੈ। ਇਸੇ ਤਰ੍ਹਾਂ ਮਨੁੱਖ ਦੇ ਸਰੀਰ ਦੇ ਵਿੱਚ ਵੀ 70% ਪਾਣੀ ਆ, ਸਾਡੇ ਅੰਦਰ 70% ਪਾਣੀ ਆ, 30% ਬਾਕੀ ਚੀਜ਼ਾਂ ਨੇ। ਹੁਣ ਤੁਸੀਂ ਸੋਚ ਕੇ ਦੇਖੋ, ਅੰਦਾਜ਼ਾ ਲਾਓ ਕਿ ਜੇ ਇਹ ਪਾਣੀ ਨਾ ਹੋਵੇ, 70% ਨਾ ਸਾਡੇ ਅੰਦਰ ਹੋਵੇ, ਨਾ ਧਰਤੀ ਹੇਠ ਹੋਵੇ, ਤਾਂ ਇੱਥੇ ਜੀਵਨ ਸੰਭਵ ਹੈ? ਬਿਲਕੁਲ ਵੀ ਨਹੀਂ। ਪਰ ਅਸੀਂ ਆ ਕਿ ਉਸ ਕੁਦਰਤ ਦੀਆਂ ਦਿੱਤੀਆਂ ਹੋਈਆਂ ਜਿਹੜੀਆਂ ਇਹ ਬੇਸ਼ੁਮਾਰ ਸਾਨੂੰ ਤੋਹਫੇ ਦਿੱਤੇ ਨੇ, ਅਣਮੁੱਲੇ, ਅਨਮੋਲ, ਬੇਸ਼ਕੀਮਤੀ ਤੋਹਫੇ, ਅਸੀਂ ਉਹਨਾਂ ਨੂੰ ਕਈ ਵਾਰ ਆਪਦੀ ਨਾ ਸਮਝੀ ਕਰਕੇ ਵੇਸਟ ਕਰਦੇ ਰਹਿੰਦੇ ਹਾਂ। ਤੁਸੀਂ ਦੇਖਿਆ ਹੋਣਾ ਕਿ ਬਹੁਤ ਸਾਰੇ ਲੋਕ ਸੜਕਾਂ ਤੇ ਖੜ੍ਹੇ ਆਪਣੀਆਂ ਗੱਡੀਆਂ, ਕਾਰਾਂ ਧੋ ਰਹੇ ਹੁੰਦੇ ਔਰ ਸੜਕਾਂ ਤੇ ਬਹੁਤ ਸਾਰਾ ਪਾਣੀ ਜ਼ਾਇਆ ਹੋ ਰਿਹਾ ਹੁੰਦਾ, ਡੁੱਲ੍ਹ ਰਿਹਾ ਹੁੰਦਾ। ਕੁਦਰਤ ਦੇ ਇਹੋ ਜਿਹੇ ਅਣਮੁੱਲੇ ਤੋਹਫੇ ਦਾ ਅਸੀਂ ਮੁੱਲ ਨਹੀਂ ਪਾਵਾਂਗੇ ਤਾਂ ਕੌਣ ਪਾਊਗਾ? ਕਿਉਂਕਿ ਅਸੀਂ ਇੱਥੇ ਸਾਹ ਲੈ ਰਹੇ ਹਾਂ, ਅਸੀਂ ਜਿਉਂ ਰਹੇ ਹਾਂ। ਇਹ ਧਰਤੀ ਸਾਡੇ ਜਿਉਣ ਲਈ ਹੈ, ਸਾਡੇ ਤੁਰਨ ਫਿਰਨ ਲਈ ਹੈ, ਸਾਡੇ ਅੱਗੇ ਵਧਣ ਲਈ ਹੈ। ਜੇ ਧਰਤੀ ਤੇ ਖਾਣਾ ਪੀਣਾ ਮੁੱਕ ਗਿਆ, ਆਕਸੀਜਨ ਮੁੱਕ ਗਈ, ਤਾਂ ਅਸੀਂ ਕਿੱਧਰ ਜਾਵਾਂਗੇ? ਸਾਡਾ ਜੀਵਨ ਸੰਭਵ ਹੀ ਹੈ ਨਹੀਂ। ਪਰ ਅਸੀਂ ਉਸ ਪਾਣੀ ਦੀ ਕਦਰ ਨਹੀਂ ਕਰਦੇ। ਉਸ ਪਾਣੀ ਦੇ ਵਿੱਚ ਇੰਨੇ ਗੁਣ ਨੇ ਕਿ ਅਸੀਂ ਕਈ ਮਹੀਨਿਆਂ ਤੱਕ ਕੁਝ ਵੀ ਨਾ ਖਾਈਏ, ਸਿਰਫ ਪਾਣੀ ਪੀਂਦੇ ਰਹੀਏ, ਤਾਂ ਵੀ ਅਸੀਂ ਸਰਵਾਈਵ ਕਰ ਸਕਦੇ ਹਾਂ। ਪਰ ਅਸੀਂ ਪਾਣੀ ਦੀ ਉਸ ਕਦਰ ਅਹਿਮੀਅਤ ਨੂੰ ਸਮਝ ਨਹੀਂ ਰਹੇ। ਸਾਡੇ ਚੋਂ ਬਹੁਤੇ ਅੱਜ ਵੀ ਇਸ ਗੱਲੋਂ ਕੋਰੇ ਹਾਂ, ਅਸੀਂ ਇਸ ਗਿਆਨ ਤੋਂ ਅਸੀਂ ਕੋਰੇ ਹਾਂ ਕਿ ਅਸੀਂ ਉਸ ਕੁਦਰਤ ਦੇ ਦਿੱਤੇ ਹੋਏ ਅਣਮੋਲ ਖਜ਼ਾਨੇ ਨੂੰ, ਇਸ ਪਾਣੀ ਨੂੰ ਸਾਂਭੀਏ, ਇਹਦੀ ਕਦਰ ਕਰੀਏ, ਇਹਨੂੰ ਸੰਜਮ ਨਾਲ ਵਰਤੀਏ। ਤੁਸੀਂ ਦੇਖਿਆ ਹੋਣਾ, ਜਦੋਂ ਆਪਣੇ ਘਰ ਮਹਿਮਾਨ ਆਉਂਦੇ ਆ ਜਾਂ ਅਸੀਂ ਕਿਸੇ ਦੇ ਘਰ ਜਾਂਦੇ ਹਾਂ, ਸਭ ਤੋਂ ਪਹਿਲਾਂ ਸਾਨੂੰ ਪਾਣੀ ਪਿਆਇਆ ਜਾਂਦਾ ਔਰ ਉਹ ਪਾਣੀ ਦਾ ਪੂਰਾ ਗਲਾਸ ਭਰਿਆ ਹੁੰਦਾ। ਸਾਡੇ ਚੋਂ ਬਹੁਤ ਜਾਣੇ ਇਹੋ ਜਿਹੇ ਨੇ, ਸਿਰਫ 2-4 ਘੁੱਟਾਂ ਭਰ ਕੇ ਪਾਣੀ ਦਾ ਗਲਾਸ ਉੱਥੇ ਰੱਖ ਦਿੰਦੇ ਆ।
ਤੇ ਫਿਰ ਉਸ ਬਚੇ ਹੋਏ ਪਾਣੀ ਨੂੰ ਕੀ ਕਰਾਂਗੇ ਅਸੀਂ? ਡੋਲਾਂਗੇ। ਜਿਹੜਾ ਤਾਂ ਕੋਈ ਸਮਝਦਾਰ ਹੈਗਾ, ਪਾਣੀ ਦੀ ਕਦਰ ਨੂੰ ਜਾਣਦਾ, ਉਸ ਬਚੇ ਹੋਏ ਪਾਣੀ ਨੂੰ ਬੂਟਿਆਂ ਨੂੰ ਪਾ ਸਕਦੇ ਹਾਂ, ਬੂਟਿਆਂ 'ਤੇ ਛਿੜਕਾਅ ਕਰ ਸਕਦੇ ਹਾਂ। ਪਰ ਅਸੀਂ ਐਸਾ ਕਰਦੇ ਨਹੀਂ, ਕਿਉਂਕਿ ਉਹ ਗਲਾਸ ਅਸੀਂ ਉੱਥੋਂ ਚੱਕਦੇ ਹਾਂ ਤੇ ਜਾ ਕੇ ਅਸੀਂ ਡੋਲ੍ਹ ਦਿੰਦੇ ਹਾਂ। ਸੋ ਇੱਥੇ ਵੀ ਪਾਣੀ ਨੂੰ ਸੋਚ ਸਮਝ ਕੇ ਵਰਤਣਾ ਚਾਹੀਦਾ। ਕੋਸ਼ਿਸ਼ ਕਰੀਏ ਕਿ ਉਸ ਪੂਰੇ ਗਲਾਸ ਨੂੰ ਘੁੱਟ-ਘੁੱਟ ਕਰਕੇ ਹੌਲੀ-ਹੌਲੀ ਪੀ ਲਈਏ, ਆਪਣੇ ਕੋਲ ਹੀ ਰੱਖੀਏ। ਇਸ ਤਰ੍ਹਾਂ ਕਰਨ ਨਾਲ ਇੱਕ ਤਾਂ ਬਾਡੀ ਹਾਈਡਰੇਟ ਰਹਿੰਦੀ ਹੈ ਜ਼ਿਆਦਾ ਪਾਣੀ ਪੀਣ ਨਾਲ, ਦੂਜੀ ਗੱਲ ਪਾਣੀ ਦੀ ਵੇਸਟੇਜ ਨਹੀਂ ਹੁੰਦੀ, ਪਾਣੀ ਸੰਭਿਆ ਰਹਿੰਦਾ। ਇੱਕ ਕੰਮ ਅਸੀਂ ਹੋਰ ਕਰ ਸਕਦੇ ਹਾਂ ਕਿ ਜਦੋਂ ਜਿੱਥੇ ਅਸੀਂ ਬਰਤਨ ਸਾਫ਼ ਕਰਦੇ ਹਾਂ ਕਿਚਨ 'ਚ, ਚਲੋ ਜਿਨ੍ਹਾਂ ਦੇ ਘਰ ਤਾਂ ਪੁਰਾਣੇ ਬਣੇ ਹੋਏ ਠੀਕ ਹੈ, ਜਿਹੜੇ ਨਵੇਂ ਬਣਾ ਰਹੇ ਨੇ ਘਰਾਂ ਨੂੰ ਜਾਂ ਘਰ ਨੂੰ ਰੈਨੋਵੇਟ ਕਰ ਰਹੇ ਨੇ, ਉਹ ਇੱਕ ਕੰਮ ਕਰ ਸਕਦੇ ਆ ਕਿ ਉਹ ਅੰਡਰਲਾਈਨ ਪਾਈਪ ਇਸ ਤਰ੍ਹਾਂ ਪਾ ਲੈਣ, ਕਿਉਂਕਿ ਅੱਜ ਕੱਲ੍ਹ ਹਰ ਇੱਕ ਦੇ ਘਰ ਦੇ ਵਿੱਚ ਛੋਟਾ ਵੱਡਾ ਲਾਨ ਜ਼ਰੂਰ ਹੁੰਦਾ, ਕਿਆਰੀਆਂ ਬਣੀਆਂ ਹੁੰਦੀਆਂ, ਕਿ ਉਸ ਪਾਣੀ ਦੀ ਜਿਹੜੀ ਹੈਗੀ ਆ ਉਹਦਾ ਵਹਾਅ ਥੱਲਿਓਂ ਪਾਈਪ ਪਾ ਕੇ ਉੱਧਰ ਨੂੰ ਕਰ ਦਿਓ ਤਾਂ ਕਿ ਉਹ ਸਾਰੇ ਦਿਨ ਦਾ ਪਾਣੀ ਉਹਨਾਂ ਬੂਟਿਆਂ ਨੂੰ ਲੱਗਦਾ ਰਹੇ। ਇਹਦੇ ਨਾਲ ਦੋ ਫਾਇਦੇ ਹੋਣਗੇ, ਸਾਡਾ ਘਰ ਹਰਿਆ ਭਰਿਆ ਰਹੂਗਾ ਤੇ ਪਾਣੀ ਵੇਸਟ ਨਹੀਂ ਹੋਊਗਾ। ਕਿੰਨੀਆਂ ਸਾਡੇ ਕੋਲ ਨਦੀਆਂ ਨੇ, ਪੰਜ ਦਰਿਆ ਸਾਡੀ ਧਰਤੀ ਨੂੰ ਕਹਿੰਦੇ ਆ, ਪੰਜਾਬ ਦੀ ਧਰਤੀ ਨੂੰ ਪੰਜ ਦਰਿਆਵਾਂ ਦੀ ਧਰਤੀ ਕਹਿੰਦੇ ਆ। ਤੇ ਇਹ ਜਿਹੜਾ ਇੰਨਾ ਅਣਮੁੱਲਾ ਪਾਣੀ ਕੁਦਰਤ ਨੇ ਸਾਨੂੰ ਬਖਸ਼ਿਆ, ਉਹਨੂੰ ਸਾਂਭਣਾ ਸਾਡਾ ਫਰਜ਼ ਬਣਦਾ। ਅਸੀਂ ਗੰਗਾ ਨੂੰ ਗੰਦਲੀ ਕਰ ਰਹੇ ਹਾਂ, ਅਸੀਂ ਹੋਰ ਜਗ੍ਹਾਵਾਂ 'ਤੇ ਨਹਿਰਾਂ ਨੂੰ ਬਹੁਤ ਕੈਮੀਕਲਸ ਵਾਲਾ ਪਾਣੀ ਉੱਧਰ ਨੂੰ, ਫੈਕਟਰੀਆਂ ਜਿਹੜੀਆਂ ਉਹ ਆਪਦਾ ਸਾਰਾ ਜਿਹੜਾ ਵੇਸਟ ਆ ਉਹਦੇ 'ਚ ਮਿਕਸ ਕਰ ਰਹੀਆਂ ਨੇ। ਇਸ ਤਰ੍ਹਾਂ 100 ਬਿਮਾਰੀਆਂ ਸਾਨੂੰ ਜਕੜਦੀਆਂ, ਪਾਣੀ ਗੰਦਲੇ ਹੁੰਦੇ ਆ। ਇੰਨੀਆਂ ਸੋਹਣੀਆਂ ਕੁਦਰਤ ਨੇ ਸਾਨੂੰ ਚੀਜ਼ਾਂ ਬਖਸ਼ੀਆਂ ਨੇ ਤੇ ਸਾਡਾ ਫਰਜ਼ ਨਹੀਂ ਬਣਦਾ ਕਿ ਅਸੀਂ ਉਹਨੂੰ ਸੰਭਾਲੀਏ, ਸਗੋਂ ਨਾਲ ਨਾਲ ਉਹਦਾ ਹਰ ਵੇਲੇ ਸ਼ੁਕਰੀਆ ਅਦਾ ਵੀ ਕਰਦੇ ਰਹੀਏ ਕਿ ਇੰਨਾ ਕੁਛ ਸਾਨੂੰ ਦਿੱਤਾ। ਜਦੋਂ ਵੀ ਅਸੀਂ ਉਦਾਸ ਹੋਈਏ ਜਾਂ ਅਸੀਂ ਆਪਦੇ ਆਪ ਨੂੰ ਥੋੜ੍ਹਾ ਜਿਹਾ ਖੁਸ਼ ਰੱਖਣ ਦੀ ਕੋਸ਼ਿਸ਼ ਕਰੀਏ ਤਾਂ ਆਪਾਂ ਪਾਣੀ ਨਾਲ ਖੇਡਦੇ ਹਾਂ, ਬੂਟਿਆਂ ਨੂੰ ਪਾਣੀ ਲਾਉਂਦੇ ਹਾਂ। ਅਤੇ ਜਿਨ੍ਹਾਂ ਦੇ ਕੋਲ ਹੁੰਦੇ ਆ ਸਾਧਨ, ਉਹ ਪਹਾੜਾਂ 'ਚ ਜਾਂਦੇ ਆ, ਝਰਨਿਆਂ ਨੂੰ ਵੇਖਣ ਜਾਂਦੇ ਆ, ਨਦੀਆਂ ਨੂੰ, ਨਹਿਰਾਂ ਨੂੰ, ਉਹਨਾਂ ਦੇ ਕੰਢਿਆਂ 'ਤੇ ਜਾ ਕੇ ਬੈਠਦੇ ਆ। ਉਹ ਜਿਹੜੀ ਆਵਾਜ਼ ਹੈ, ਉਹਨੂੰ ਅਨਹਦ ਨਾਦ ਜਿਹੜਾ ਉਹ ਹੁੰਦਾ, ਉਹ ਸਾਡੇ ਕੰਨਾਂ ਨੂੰ ਇੰਨਾ ਸਕੂਨ ਦਿੰਦਾ। ਅਤੇ ਇਹ ਤਾਂ ਬੇਸ਼ਕੀਮਤੀ ਤੋਹਫੇ ਨੇ ਜਿਨ੍ਹਾਂ ਦੀ ਅਸੀਂ ਸਾਂਭ ਸੰਭਾਲ ਕਰਨੀ ਆ ਅਤੇ ਅਸੀਂ ਹਰ ਵੇਲੇ ਉਸ ਕੁਦਰਤ ਦਾ ਸ਼ੁਕਰੀਆ ਅਦਾ ਕਰਨਾ ਜਿਹਨੇ ਸਾਨੂੰ ਪਾਣੀ ਵਰਗੀ ਚੀਜ਼ ਬਖਸ਼ੀ ਹੈ, ਜਿਹਦੇ ਬਿਨਾਂ ਸੰਭਵ ਹੀ ਹੈ ਨਹੀਂ ਕਿ ਅਸੀਂ ਧਰਤੀ 'ਤੇ ਜਿਉਂ ਸਕੀਏ। ਸੋ ਸਾਡਾ ਸਾਰਿਆਂ ਦਾ ਇਹ ਫਰਜ਼ ਬਣਦਾ ਕਿ ਅਸੀਂ ਹਰ ਵੇਲੇ ਕੁਦਰਤ ਦੀ ਦਿੱਤੀ ਹੋਈ ਕੱਲੀ ਕੱਲੀ ਚੀਜ਼ ਦਾ ਸ਼ੁਕਰੀਆ ਅਦਾ ਕਰੀਏ ਤੇ ਉਹਨੂੰ ਸਾਂਭਣ ਦਾ ਜੁੰਮਾ ਵੀ ਚੁੱਕੀਏ।
ਤਾਂ ਅੱਜ ਦੀ ਗੱਲਬਾਤ ਇਹੀ ਸੀ ਕਿ ਸਾਡੇ ਕੋਲ ਪਾਣੀ ਹੈ, ਜਲ ਹੈ, ਨੀਰ ਹੈ, ਇਹਨੂੰ ਅਸੀਂ ਸਾਂਭਣਾ ਵੀ ਹੈ ਤੇ ਹਮੇਸ਼ਾ ਪਰਮਾਤਮਾ ਦੇ ਸ਼ੁਕਰੀਏ 'ਚ ਰਹਿਣਾ, ਕੁਦਰਤ ਦਾ ਸ਼ੁਕਰਾਨਾ ਕਰਦੇ ਰਹਿਣਾ ਕਿ ਸ਼ੁਕਰ ਹੈ ਕੁਦਰਤੇ, ਤੂੰ ਸਾਨੂੰ ਇਹ ਚੀਜ਼ਾਂ ਬਖਸ਼ੀਆਂ ਤੇ ਅਸੀਂ ਸਾਹ ਲੈਣ ਜੋਗੇ ਹੋਏ ਹਾਂ। ਸੋ ਅੱਜ ਦੀ ਗੱਲਬਾਤ ਇਹੀ, ਇਸੇ ਸ਼ੁਕਰਾਨੇ ਨੂੰ ਅਦਾ ਕਰਦਿਆਂ ਅਸੀਂ ਅੱਜ ਦਾ ਦਿਨ ਕੱਢਣਾ ਕਿ ਪਰਮਾਤਮਾ, ਤੁਸੀਂ ਸਾਨੂੰ ਬਹੁਤ ਵਧੀਆ ਚੀਜ਼ਾਂ ਮੁਫਤ ਵਿੱਚ ਦਿੱਤੀਆਂ ਨੇ ਤੇ ਅਸੀਂ ਉਹਨਾਂ ਨੂੰ ਕਦੇ ਵੀ ਅਜਾਈਂ ਨਹੀਂ ਜਾਣ ਦੇਵਾਂਗੇ। ਉਹਨਾਂ ਦੀ ਸਾਂਭ ਦਾ ਜਿਹੜਾ ਬੀੜਾ ਹੈਗਾ, ਉਹ ਅਸੀਂ ਆਪਣੇ ਸਿਰ ਚੁੱਕਾਂਗੇ। ਅੱਜ ਦੀ ਗੱਲਬਾਤ ਇੰਨੀ ਸੀ, ਫਿਰ ਮਿਲਦੇ ਹਾਂ ਜਲਦੀ। ਸਤਿ ਸ਼੍ਰੀ ਅਕਾਲ।